ਆਇਆ ਬਹੁਤੇ ਫੇਰ
ਬਹੁਤੇ ਫੇਰ ਪਏ ਕਿਰਪਨ ਕਾ ਅਬ ਕਿਛ ਕਿਰਪਾ ਕੀਜੈ ਜੀ। ਫੇਰ ਪਏ ਕਿਰਪਨ ਕਿਰਪਨ ਫੇਰ ਪਏ ਕਿਰਪਨ ਕਾ ਅਬ ਕਿਛ ਕਿਰਪਾ ਕੀਜੈ ਜੀ, ਕਿਰਪਾ ਕੀਜੈ ਜੀ। ਕਿਰਪਨ ਕਾ ਅਬ ਕਿਛ ਬਹੁਤੇ ਫੇਰ ਪਏ ਕਿਰਪਨ ਕਾ ਅਬ ਕਿਛ ਕਿਰਪਾ ਕੀਜੈ ਜੀ।
ਕਿਰਪਾ ਕੀ ਕਿਰਪਾ ਕੀਜੈ, ਆਪ ਕਿਛ ਕਿਰਪਾ ਕੀਜੈ ਜੀ।
ਕਿਰਪਾ ਕੀਜੈ ਜੀ, ਅਬ ਕਿਛ ਕਿਰਪਾ ਕੀਜੈ ਜੀ। ਕਿਰਪਾ ਕੀਜੈ ਜੀ, ਅਬ ਕਿਛ ਕਿਰਪਾ ਕੀਜੈ ਜੀ।
ਕਿਰਪਾ ਕੀਜੈ, ਕਿਰਪਾ ਕੀਜੈ ਜੀ, ਅਬ ਕਿਛ ਕਿਰਪਾ ਕੀਜੈ।
ਕਿਰਪਾ ਕੀਜੈ,
ਕਿਰਪਾ ਕੀਜੈ ਜੀ, ਅਬ ਕਿਛ ਕਿਰਪਾ ਕੀਜੈ ਜੀ।
ਓ ਕਿਰਪਾ ਕੀਜੈ ਜੀ, ਅਬ ਕਿਛ ਕਿਰਪਾ ਕੀਜੈ ਜੀ। ਓ ਕਿਰਪਾ ਕੀਜੈ ਜੀ, ਅਬ ਕਿਛ ਕਿਰਪਾ ਕੀਜੈ ਜੀ। ਕਿਰਪਾ ਕੀਜੈ।
ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ। ਬਹੁਤੇ ਫੇਰ ਪਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ।
ਬਹੁਤੇ ਫੇਰ ਪਏ ਕਿਰਪਨ ਕਾ ਅਬ ਕਿਛ ਕਿਰਪਾ ਕੀਜੈ ਜੀ। ਫੇਰ ਪਏ ਕਿਰਪਨ ਕਾ ਅਬ ਕਿਛ ਕਿਰਪਾ ਕੀਜੈ ਜੀ।
ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹਉ ਬਲਿਹਾਰੇ ਜਾਉ ਸਾਚੇ ਤੇਰੇ ਨਾਮ ਬਿਟਉ, ਕਰਨ ਕਾਰਨ ਸਭਨਾ ਕਾ ਏਕੋ। ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ। ਹੋਹੁ ਦਇਆਲ ਦਰਸ਼ਨ ਦੇਹੁ ਆਪਣਾ, ਐਸੀ ਬਖਸ਼ ਕਰੀਜੈ। ਗੁਰ ਪ੍ਰਸਾਦੀ ਪਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਵਾਹਿਗੁਰੂ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਵਾਹਿਗੁਰੂ।
ਉਹ ਜਨਮਾਂ ਦੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਵਾਹਿਗੁਰੂ।
ਵਾਹ ਵਾਹ। ਹੁਣ ਨਾ
ਉਹ ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ, ਉਹ ਹੁਣ ਨਾ ਵਿਛੋੜੀ ਵਾਹਿਗੁਰੂ।
ਜਨਮਾਂ ਦੇ ਵਿਛੋੜੇ ਪੈਂਦੇ ਆਏ ਨੇ, ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਦਾਤਿਆ। ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ, ਹੁਣ ਨਾ ਵਿਛੋੜੇ।
ਵਿਛੋੜੇ ਵਾਹਿਗੁਰੂ। ਉਹ ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ, ਉਹ ਹੁਣ ਨਾ ਵਿਛੋੜੀ ਵਾਹਿਗੁਰੂ।
ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ।
ਪਿਆਰੇ ਹੁਣ ਨਾ ਵਿਛੋੜੀ ਵਾਹਿਗੁਰੂ, ਮੇਰੇ ਪਿਆਰੇ ਹੁਣ ਨਾ ਵਿਛੋੜੀ ਵਾਹਿਗੁਰੂ।
ਮੇਰੇ ਪਿਆਰੇ ਹੁਣ ਨਾ ਵਿਛੋੜੀ, ਓ ਮੇਰੇ ਪਿਆਰੇ ਹੁਣ ਨਾ ਵਿਛੋੜੀ ਵਾਹਿਗੁਰੂ।
ਵਿਛੋੜੀ ਵਾਹਿਗੁਰੂ ਵਿਛੋੜੇ ਪੈਂਦੇ
ਦੇ ਵਿਛੋੜੇ ਪੈਂਦੇ ਆਏ ਨੇ, ਹੁਣ ਨਾ ਵਿਛੋੜੀ ਵਾਹਿਗੁਰੂ। ਉਹ ਜਨਮਾਂ ਜਨਮਾਂ ਦੇ ਵਿਛੋੜੇ ਪੈਂਦੇ, ਹੁਣ ਨਾ ਵਿਛੋੜੀ ਵਾਹਿਗੁਰੂ।
ਬਹੁਤ ਜਨਮ ਵਿਛਰੇ ਥੇ ਮਾਧੋ
ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਜੀਵੋਂ ਚਿਰ
ਕਿਰਪਾ ਦਰਸ਼ਨ ਦੇਖੇ।
ਪਰਮ ਸਨਮਾਨਯੋਗ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਤਨੇ ਵੀ ਆਪ ਮਾਈ ਭਾਈ ਨਗਰ ਨਿਵਾਸੀ ਦੂਰੋਂ ਨੇੜਿਓਂ ਚੱਲ ਕੇ ਰੱਬੀ ਬਾਣੀ, ਪਾਪ ਨਾਸ਼ਕ ਬਾਣੀ, ਖਸਮ ਕੀ ਬਾਣੀ, ਧੁਰ ਕੀ ਬਾਣੀ, ਗੁਰੂ ਕਲਯੁਗ ਕੋ ਤਾਰਨਹਾਰ, ਬਾਲੀਏ ਦੋ ਜਹਾਂ ਸਰਵਰੇ ਕੈ ਨਾਥ, ਬਾਲੀਏ ਕੁਲ ਆਲਮ, ਚਬਰ ਤਖਤ ਛਤਰ ਦੇ ਮਾਲਕ, ਹਾਜ਼ਰ ਹਜੂਰ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ 'ਚ ਬੈਠ ਕੇ ਬਾਬਾ ਜੀ ਹੋਰਾਂ ਪਾਸੋਂ, ਬੱਚਿਆਂ ਪਾਸੋਂ ਕੀਰਤਨ ਸਰਵਣ ਕੀਤਾ ਹੈ। ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਰਹੇ ਹਾਂ। ਪਵਿੱਤਰ ਸੰਗਰਾਂਦ ਦਾ ਵੀ ਦਿਹਾੜਾ ਹੈ।
ਔਰ ਉੱਥੇ ਹੀ ਅੱਜ ਪੂਰਨਮਾਸੀ ਦਾ ਵੀ ਦਿਹਾੜਾ ਹੈ, ਨਵੇਂ ਸਾਲ ਦੀ ਵੀ ਸ਼ੁਰੂਆਤ ਹੋ ਰਹੀ ਹੈ। ਤੇ ਅੱਜ ਦੇ ਹੀ ਦਿਨ ਧੰਨ ਧੰਨ ਜਥੇਦਾਰ ਸ੍ਰੀ ਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਜਰਗ ਵਾਲੇ, ਉਹ ਅੱਜ ਦੇ ਦਿਨ ਫਿਰ ਆਪਣੇ ਸਰੀਰ ਦਾ ਤਿਆਗ ਕਰਕੇ ਤੇ ਸਬੱਬ ਦੇ ਨਾਲ ਮਹਾਂਪੁਰਖਾਂ ਦਾ ਜਨਮ ਵੀ ਸੰਗਰਾਂਦ ਦਾ ਸੀ। ਔਰ ਉੱਥੇ ਤਿਉਹਾਰ ਵੀ ਹੈ ਭਾਈ, ਕੱਲ੍ਹ ਨੂੰ ਹੋਲਾ ਮਹੱਲਾ ਹੈ, ਅੱਜ ਹੋਲੀ ਹੈ। ਬਾਬਾ ਜੀ ਹੋਰਾਂ ਨੇ ਆਤਮ ਜਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰੂ ਪੂਰਾ। ਰੰਗਾਂ ਦਾ ਤਿਉਹਾਰ ਹੋਲੀ ਖੇਡੀ ਜਾ ਰਹੀ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਦਾ ਪਵਿੱਤਰ ਸ਼ਬਦ ਹੈ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਬਈ ਜਾਗੇ ਹੋਇਆਂ ਦੀ ਸੰਗਤ ਕਰਕੇ, ਉਹਨਾਂ ਦੇ ਬਚਨ ਮੰਨ ਕੇ, ਉਹਨਾਂ ਦੇ ਬਚਨ ਨੂੰ ਧਾਰਨ ਕਰਕੇ ਉਹਨਾਂ ਦੀ ਸੇਵਾ ਕਰਨੀ, ਉਹਨਾਂ ਦਾ ਬਚਨ ਮੰਨਣਾ, ਇਹ ਅਸਲੀ ਹੋਲੀ ਹੈ। ਉਹਨਾਂ ਦੇ ਹੁਕਮ ਰੂਪ ਰੰਗ ਦੇ ਵਿੱਚ ਆਪਣੇ ਆਪ ਨੂੰ ਰੰਗ ਦੇਣਾ, ਭਾਵ ਆਪਣੇ ਆਪ ਨੂੰ ਨਾਮ ਦਾ ਰੰਗ ਲੱਗ ਜਾਣਾ, ਕਲਯੁਗ ਦੇ ਵਿੱਚ ਉਹੀ ਸੂਰਮਾ ਹੈ। ਇਹ ਤਾਂ ਰੰਗ ਹੈ, ਹੁਣ ਖੇਡ ਲਏ ਅਸੀਂ, ਆ ਕੇ ਨਹਾ ਲਾਂਗੇ, ਉਹੋ ਜਿਹੇ ਹੋ ਜਾਣਾ ਹੈ। ਪਰ ਜਿਨ੍ਹਾਂ ਨੂੰ ਹਰੀ ਦੇ ਨਾਮ ਦਾ ਰੰਗ ਚੜ੍ਹ ਗਿਆ, ਸਾਧ ਸੰਗਤ ਜੀ, ਆਤਮਾ ਨੂੰ ਉਹ ਨਾਮ ਦਾ ਰੰਗ ਚੜ੍ਹ ਗਿਆ, ਉਹ ਉਤਰਿਆ ਨਹੀਂ ਕਰਦਾ ਕਦੇ, ਉਹਨੂੰ ਅਸਲੀ ਸੂਰਮਾ ਕਹਿੰਦੇ ਨੇ। ਜਿਨ੍ਹਾਂ ਨੇ ਆਤਮ ਜਿੱਤ ਲਈ, ਆਤਮ ਜਣੈ ਸਗਲ ਵਸ ਤਾ ਕੇ ਜਾ ਕਾ ਸਤਿਗੁਰ ਪੂਰਾ, ਪੂਰੇ ਸਤਿਗੁਰੂ ਦਾ ਸੰਗ ਕਰਕੇ, ਉਪਦੇਸ਼ ਕਰਕੇ ਜਿਨ੍ਹਾਂ ਨੇ ਆਪਣੇ ਆਪ ਨੂੰ ਨਾਮ ਦੇ ਰੰਗ ਦੇ ਵਿੱਚ ਚੜ੍ਹ ਲਿਆ, ਤੇ ਸਾਧ ਸੰਗਤ ਜੀ ਗੱਲਾਂ ਹੀ ਇੱਥੇ ਉਹਨਾਂ ਦੀਆਂ ਹੁੰਦੀਆਂ ਹਨ। ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ, ਇੱਕੋ ਨਾਮ ਹੁਕਮ ਹੈ। ਉਹੀ ਸਤ ਸੰਗਤ ਹੈ ਜਿੱਥੇ ਕੇਵਲ ਨਾਮ ਦੀ ਗੱਲ ਹੋਵੇ ਜਾਂ ਨਾਮ ਦੇ ਜਪਣ ਵਾਲਿਆਂ ਦੀ ਗੱਲ ਹੋਵੇ। ਅੱਜ ਦੇ ਦਿਨ ਦਾ ਜਿਹੜਾ ਸੰਬੰਧ ਹੈ ਉਹ ਭਗਤ ਪ੍ਰਹਿਲਾਦ ਦੇ ਜੀਵਨ ਦੇ ਨਾਲ ਸੰਬੰਧਿਤ ਹੈ, ਕਿਉਂਕਿ ਜਾਂ ਨਾਮ ਦੀ ਗੱਲ ਕਰਨੀ ਜਾਂ ਨਾਮ ਦੇ ਜਪਣ ਵਾਲਿਆਂ ਦੀ ਗੱਲ ਕਰਨੀ। ਭਗਤ ਹੋਏ ਭਗਤ ਧਰੂ ਜੀ, ਉਹਨਾਂ ਨੂੰ ਇਤਨਾ ਰੰਗ ਚੜ੍ਹਿਆ, ਉਹਨਾਂ ਦੀ ਫਿਰ ਉਸਤਤੀ ਕਰਦੇ ਹੋਏ ਗੁਰਬਾਣੀ ਚ ਮਹਾਰਾਜ ਨੇ ਐਲਾਨੀਆ ਲਿਖਿਆ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਹੋ ਜਿਹਾ ਵੈਰਾਗ ਪੈਦਾ ਕਰ। ਸਾਧ ਸੰਗਤ ਜੀ, ਸੇਵਾ ਕਰਦੇ ਕਰਦੇ ਕਿਸੇ ਨੂੰ ਇਸ ਗੱਲ ਦਾ ਫੁਰਨਾ ਪੈਦਾ ਹੋ ਜਾਏ ਮਨ ਦੇ ਵਿੱਚ ਵੀ ਮਨਾ ਨਿਤਨੇਮ ਕਰਨਾ ਚਾਹੀਦਾ। ਨਿਤਨੇਮ ਤੋਂ ਬਿਨਾਂ, ਗੁਰੂ ਵਾਲਾ ਬਣੇ ਤੋਂ ਬਿਨਾਂ ਜੀਵਨ ਬੇਅਰਥ ਹੈ।
ਕਿਉਂਕਿ ਸੇਵਾ ਕਰਦੇ ਕਰਦੇ ਮਨ ਦਾ ਮਲ ਦੋਸ਼ ਦੂਰ ਹੁੰਦਾ ਹੈ। ਜਿਉਂ-ਜਿਉਂ ਮਲ ਦੋਸ਼ ਦੂਰ ਹੁੰਦਾ ਹੈ, ਤਿਉਂ-ਤਿਉਂ ਫਿਰ ਮਨ ਦੇ ਵਿੱਚ ਫੁਰਨਾ ਬਣਦਾ, ਮੈਂ ਸੇਵਾ ਕਰਾਂ, ਹੁਣ ਮੈਂ ਨਿਤਨੇਮ ਵੀ ਕਰਿਆ ਕਰਾਂ, ਹੁਣ ਮੈਂ ਸਵੇਰੇ ਉੱਠ ਕੇ ਥੋੜ੍ਹਾ ਸਮਾਂ ਸਿਮਰਨ ਜਿੰਨਾ ਹੋਵੇ ਸਿਮਰਨ ਕਰਾਂ, ਮੈਂ ਗੁਰੂ ਵਾਲਾ ਬਣ ਜਾਂ। ਇਹ ਜਦੋਂ ਇਹੋ ਜਿਹੇ ਸ਼ੁਭ ਵਿਚਾਰ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਣ ਸੇਵਾ ਕਰਦੇ ਕਰਦੇ, ਤੇ ਸਮਝ ਲੈਣਾ ਚਾਹੀਦਾ ਵੀ ਭਾਈ ਉਹ ਨਾਮ ਦਾ ਰੰਗ ਹੈ ਜਿਹੜਾ ਕਿਰਪਾ ਪਰਮੇਸ਼ਰ ਦੀ, ਉਹ ਰੰਗ ਚੜ੍ਹਨਾ ਸ਼ੁਰੂ ਹੋ ਗਿਆ। ਜਿਉਂ-ਜਿਉਂ ਜਪਦੇ ਜਪਦੇ ਪਰਮੇਸ਼ਰ ਨੂੰ ਮਿਲਣ ਦੀ ਤੜਫ ਵਧ ਦੇ ਵਿੱਚੋਂ ਇਹ ਸ਼ਬਦ ਪੈਦਾ ਹੋਏ ਹਨ। ਕੀਜੈ ਮਹਾਰਾਜ ਬਹੁਤ ਜਨਮ ਹੋ ਗਏ, ਹੁਣ ਤੁਸੀਂ ਕਿਰਪਾ ਕਰਕੇ ਮੇਲ ਲਿਓ। ਇਹ ਸ਼ਬਦ ਪੜ੍ਹਿਆ ਆਪਾਂ ਨੇ। ਰਵਿਦਾਸ ਜੀ ਕਹਿੰਦੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋਂ, ਚਿਰ ਭਇਓ ਦਰਸ਼ਨ ਦੇਖੇ। ਤੇ ਜਿਨ੍ਹਾਂ ਨੂੰ ਫਿਰ ਤਾਂਘ ਵੱਧਦੀ ਹੈ, ਇਹ ਸਮਝੋ ਵੀ ਉਹ ਜਿਹੜਾ ਨਾਮ ਦਾ ਰੰਗ ਹੈ ਉਹ ਗੂੜਾ ਹੁੰਦਾ ਜਾ ਰਿਹਾ ਹੈ। ਇਹ ਗੂੜਾ ਰੰਗ ਚੜਿਆ ਧਰੋਂ ਨੂੰ। ਧਰੋਂ ਪੰਜ ਸਾਲ ਦੀ ਉਮਰ 'ਚ ਆਪਣੇ ਮਾਂ ਨੂੰ ਕਹਿਣ ਲੱਗ ਗਿਆ, ਮਾਂ ਮੈਨੂੰ ਆਗਿਆ ਦੇ, ਮੈਂ ਕਿਸੇ ਨਿਰਜੀਵ ਬਣ ਦੇ ਵਿੱਚ ਜਾ ਕੇ ਇਕਾਂਤ ਵਿੱਚ ਬੈਠ ਕੇ ਬੰਦਗੀ ਕਰਾਂ, ਪਰਮੇਸ਼ਰ ਦਾ ਨਾਮ ਜਪਾਂ। ਇਹਦੇ ਉੱਤੇ ਮੋਹਰ ਲਾਈ ਮਹਾਰਾਜ ਨੇ ਬਾਣੀ 'ਚ ਲਿਖਿਆ, ਪਾਂਚ ਬਰਖ, ਪੰਜ ਸਾਲ ਦਾ ਬੱਚਾ, ਪਾਂਚ ਬਰਖ ਕੋ ਅਨਾ।